ਉਹ ਮੈਂ ਸ਼ਹਿਰੋਂ ਵੀ ਹੋ ਆਇਆ ਵਾਂ, ਪੱਠੇ ਵੀ ਪਾ ਕੇ ਆਇਆ ਵਾਂ, ਡੰਗਰ ਵੀ ਉੱਤੇ ਬੰਨ੍ਹ ਆਇਆ ਵਾਂ, ਤੇ ਤੂੰ ਅਜੇ ਤੱਕ ਸੁੱਤੀ ਆ। ਤੇ ਮੇਰੀ ਗੱਲ ਸੁਣ, ਥੋੜੀ ਬਹੁਤੀ ਹੋਸ਼ ਚ ਰਿਹਾ ਕਰ। ਆ ਬਿੰਦੀ ਕਿੱਥੇ ਲਾਈ ਆ?
ਕਿੱਥੇ ਲਾਈ ਬਿੰਦੀ? ਇੱਥੇ ਲਾਈ।
ਲੋਕੀ ਮੱਥੇ ਤੇ ਲਾਉਂਦੇ ਆ ਤੇ ਤੂੰ ਅੱਖ ਲਾਗੇ ਲਾਈ ਆ। ਕਿ ਤੁਹਾਡੇ ਰਿਵਾਜ ਵਾ ਉੱਥੇ?
ਉਹ ਸੁੱਤੀ ਤੇ ਕਿਤੇ ਲੱਗ ਗਈ ਹੋਣੀ ਆ। ਮੈਂ ਆਪ ਥੋੜਾ ਲਾਈ ਦੱਸ, ਮੈਂ ਤੇ ਇੱਥੇ ਲਾਈ ਮੱਥੇ ਤੇ।
ਸੁੱਤੀ ਦੇ ਲੱਗ ਗਈ ਹੋਣੀ।
ਅੱਜ ਬਣਾਉਣਾ ਪਤਾ ਨਹੀਂ ਕੀ ਹੈ, ਕਿਹੜੀ ਸਬਜ਼ੀ ਬਣਾਉਣੀ ਹੈ, ਦਲਜਿੰਦਰ ਨੇ ਦੱਸਿਆ ਵੀ ਨਹੀਂ ਮੈਨੂੰ।
ਇੱਦਾਂ ਕਰਦੀ ਆ, ਭਿੰਡੀਆਂ ਹੀ ਬਣਾ ਲੈਂਦੀ ਆ, ਹੋਰ ਕੀ ਬਣਾਉਣਾ ਵਾ ਹੁਣ? ਮੰਮੀ ਲੱਗਦਾ ਬਾਹਰ ਬੈਠੇ ਆ, ਉੱਥੇ ਹੀ ਬਹਿ ਕੇ ਚੀਰ ਲੈਂਦੀ ਆ।
ਦਲਜਿੰਦਰ, ਅੱਜ ਸਬਜ਼ੀ ਕਿਹੜੀ ਬਣਾਉਣੀ, ਦੱਸਿਆ ਹੀ ਨਹੀਂ।
ਮੰਮੀ ਜੀ, ਦੱਸਣਾ ਕੀ ਸੀ, ਭਿੰਡੀਆਂ ਹੈਗੀਆਂ ਸੀ ਦੋ ਕੁ, ਤੇ ਮੈਂ ਸੋਚਿਆ ਉਹੀ ਬਣਾ ਲੈਂਦੀ ਆ, ਹੋਰ ਕੀ ਬਣਾਉਣਾ ਸੀ?
ਚੱਲ ਠੀਕ ਹੈ, ਵੇਖ ਲੈ, ਹਵੇਲੀ 'ਚੋਂ ਤੋੜ ਕੇ ਲਿਆਂਦੀਆਂ?
ਹਾਂਜੀ।
ਗੁਜ਼ਾਰਾ ਹੋ ਜਾਊਗਾ?
ਹੋ ਜਾਣਾ ਵਾ, ਦੋ ਜਣੇ ਤੇ ਅਸੀਂ ਹੈਗੇ ਆ, ਖਾਣੀ ਕਿੰਨੀ ਕੁ ਵਾ।
ਉਹ ਤੇ ਗੱਲ ਤੇਰੀ ਠੀਕ ਹੈ, ਮੈਂ ਵੇਖੀਆਂ ਸੀ ਕੱਲ੍ਹ ਤੇ ਐਵੇਂ ਪੱਕੀਆਂ ਜਿਹੀਆਂ ਮੈਨੂੰ ਤਾਂ ਲੱਗਣ ਡਈਆਂ ਸੀ।
ਨਹੀਂ ਨਹੀਂ, ਆਪਣਾ ਸਰ ਜਾਣਾ ਵਾ, ਫੇਰ ਵੇਖੀ ਜਾਊਗੀ।
ਚੱਲ ਠੀਕ ਆ, ਆਹੋ, ਸਾਨੂੰ ਸਬਜ਼ੀ ਕਿੰਨੀ ਕੁ ਚਾਹੀਦੀ ਦੋਵਾਂ ਨੂੰ।
ਹਾਂਜੀ।
ਤੇ ਮੇਰੀ ਗੱਲ ਸੁਣ, ਦਿਲਬਾਗ ਦਾ ਆਇਆ ਫੋਨ?
ਮੰਮੀ ਜੀ, ਉਹਨਾਂ ਦਾ ਫੋਨ ਨਹੀਂ ਆਇਆ, ਕੱਲ੍ਹ ਹੀ ਆਇਆ ਸੀਗਾ। ਤੇ ਉਹਨਾਂ ਦੀ ਨਾ ਡਿਊਟੀ ਹੋ ਗਈ ਆ ਚੇਂਜ।
ਅੱਛਾ।
ਤੇ ਹੁਣ ਫੋਨ ਉਹਨਾਂ ਨੇ ਘੱਟ ਵੱਧ ਹੀ ਕਰਿਆ ਕਰਨਾ ਵਾ।
ਚੱਲ ਕੋਈ ਨਹੀਂ, ਤੇਰੀ ਗੱਲ ਹੋ ਗਈ ਤੇ ਇੱਕੋ ਗੱਲ ਹੀ ਆ, ਮੇਰੀ ਵੀ ਹੋ ਗਈ। ਤੇ ਮੈਂ ਇਹ ਕਹਿਣ ਡਈ ਆ, ਮੈਂ ਕਿਹਾ ਮੈਨੂੰ ਦੱਸਿਆ ਨਹੀਂ ਦਲਜਿੰਦਰ ਨੇ ਵੀ ਫੋਨ ਆਇਆ ਜਾਂ ਨਹੀਂ ਦਿਲਬਾਗ ਦਾ, ਵੀ ਠੀਕ ਠਾਕ ਆ?
ਕੱਲ੍ਹ ਦਾ ਹੀ ਆਇਆ ਸੀਗਾ ਤੇ ਅੱਜ ਤੇ ਉਹਨਾਂ ਨੇ ਫੋਨ ਕੀਤਾ ਹੀ ਨਹੀਂ। ਤੇ ਉੱਦਾਂ ਇੰਨੀ ਗੱਲ ਕਹਿ ਤੀ ਸੀਗੀ ਵੀ ਹੁਣ ਘੱਟ ਵੱਧ ਹੀ ਫੋਨ ਕਰਿਆ ਕਰਨਾ ਵਾ ਤੇ।
ਚੱਲ ਤੂੰ ਖਿਆਲ ਰੱਖੀਂ, ਜੇ ਕਰੇਗਾ ਤੇ ਚੁੱਕ ਲਈਂ ਨਾ।
ਨਹੀਂ, ਕੋਈ ਗੱਲ ਨਹੀਂ।
ਆਹੋ। ਦਲਜਿੰਦਰ, ਨਾਲੇ ਮੈਂ ਇੱਕ ਹੋਰ ਗੱਲ ਤੇਰੇ ਨਾਲ ਕਰਨੀ ਸੀ। ਮੈਂ ਆਖਣ ਡਈ ਵੀ ਵਿਆਹ 'ਚ ਰੁਪਿੰਦਰ ਕਿੱਡੀ ਸੋਹਣੀ ਲੱਗਣ ਡਈ ਸੀ, ਕਿੰਨਾ ਰੂਪ ਚੜ੍ਹਿਆ ਉਹਨੂੰ। ਤੇ ਜਦੋਂ ਪਹਿਲਾਂ ਵੇਖੀ ਦੀ ਤੇ ਐਵੇਂ ਝੱਲੀ ਜਿਹੀ ਸ਼ਦੈਣ ਜਿਹੀ ਬਣੀ ਸੀ, ਐਵੇਂ ਸ਼ਦਾਈਆਂ ਵਾਂਗੂ ਤੁਰੀ ਰਹਿੰਦੀ ਹੁੰਦੀ ਸੀ, ਕਦੀ ਡੰਗਰਾਂ 'ਚ ਵੜ ਜਾ ਤੇ ਕਦੀ ਕੁਛ ਤੇ ਕਦੀ ਕੁਛ। ਉਦਾਂ ਤੇ ਕਿਤੇ ਪਛਾਣੀ ਨਹੀਂ ਸੀ ਜਾਣ ਡਈ, ਬੜੀ ਸੋਹਣੀ ਲੱਗਣ ਡਈ ਸੀ। ਹੁਣ ਕਿੱਦਾਂ ਫਿਰ ਘਰ ਠੀਕ ਰਹਿੰਦੀ ਹੈ, ਮਤਲਬ ਕੰਮ ਕੁਮ ਠੀਕ ਕਰ ਲੈਂਦੀ ਹੈ?
ਨਹੀਂ ਨਹੀਂ ਮੰਮੀ ਜੀ, ਹੁਣ ਤੇ ਬੜਾ ਵਧੀਆ ਵਾ।
ਅੱਛਾ।
ਤੁਸੀਂ ਕਹਿੰਦੇ ਤੇ ਹੈਗੇ ਸੀ, ਨਾਲੇ ਤੁਸੀਂ ਡਰੀ ਵੀ ਜਾਂਦੇ ਸੀ, ਪਰ ਇਹ ਆ ਵੀ ਵਿਆਹ ਤੋਂ ਪਹਿਲਾਂ ਤੇ ਸਾਰੇ ਇਦਾਂ ਹੀ ਰਹਿੰਦੇ ਆ।
ਆਹੋ, ਇਹ ਤੇ ਗੱਲ
ਬਾਅਦ ਵਿੱਚ ਨਾ ਸਭ ਕੁਛ ਹੀ ਠੀਕ ਹੋ ਜਾਂਦਾ ਹੁੰਦਾ ਵਾ। ਉਹੀ ਰੁਪਿੰਦਰ ਸੀ ਜਿਹੜੀ ਤੁਸੀਂ ਕਹਿੰਦੇ ਵੀ ਬਸ ਇਦਾਂ ਹੀ ਰਹਿੰਦੀ ਸੀਗੀ, ਆਪਣਾ ਆਪ ਵੀ ਨਹੀਂ ਸੀ ਸਵਾਰਦੀ, ਤੇ ਹੁਣ ਵੇਖਿਆ ਉਦਣ ਕਿੱਡੀ ਸੋਹਣੀ ਲੱਗਣ ਡਈ ਸੀ।
ਬੜੀ ਸੋਹਣੀ ਲੱਗਣ ਡਈ।
ਉਸੇ ਰੁਪਿੰਦਰ ਨੇ ਨਾ ਸਾਨੂੰ ਮੱਤਾਂ ਦਿਆ ਕਰਨੀਆਂ, ਹੁਣ ਵੇਖਿਓ ਸਹੀ।
ਦਲਜਿੰਦਰ, ਮੈਂ ਸੋਚਣ ਡਈ ਆ ਵੀ ਚੱਲ ਵਿਆਹ ਵੀ ਵਧੀਆ ਵਧੀਆ ਹੋ ਗਿਆ ਵਾ, ਤੂੰ ਆਪ ਵਿੱਚ ਪਈ ਹਾਂ ਤੇ ਚੱਲ ਸਾਰਾ ਕੰਮ ਵਧੀਆ ਹੋ ਗਿਆ ਵਾ, ਵੀ ਚੁੰਨੀ ਚੜਾ ਹੋ ਗਿਆ ਵਾ, ਝੱਟ ਮਿੰਟਾਂ 'ਚ ਉਹਦੀ ਗੱਲਬਾਤ ਹੋਈ ਤੇ ਚੱਲ ਵਿਆਹ ਹੋ ਗਿਆ, ਕੰਮ ਸਿਰੇ ਚੜ ਗਿਆ ਵਾ। ਮੈਨੂੰ ਤਾਂ ਸੱਚੀ ਬੜਾ ਹੀ ਡਰ ਆਉਂਦਾ ਸੀ ਤੇ ਨਾਲੇ ਲੋਕਾਂ ਨੇ ਵੀ ਖਾ ਕੇ ਕਿਹੜਾ ਨਾ ਕਰਨਾ ਹੁੰਦਾ, ਜਿੰਨਾ ਮਰਜ਼ੀ ਖਵਾਲੀ ਜਾਓ।
ਨਹੀਂ ਮੰਮੀ, ਇਹ ਤੇ ਨਾ ਬਹੁਤ ਵਧੀਆ ਹੋ ਗਿਆ ਵਾ।
ਆਹੋ।
ਤੇ ਬਾਕੀ ਇਹ ਆ ਵੀ ਉਹ ਉਦਾਂ ਕਹਿਣ ਡਏ ਆ ਵੀ ਪਾਰਟੀ ਅਸੀਂ ਕਰਨੀ ਆ।
ਹੂੰ। ਅੱਛਾ।
ਕਹਿੰਦੇ ਐਵੇਂ ਲੋਕੀ ਇਹ ਵੀ ਨਾ ਆਖਣ ਵੀ ਸਾਡੇ ਕੋਲ ਖਾਂਦੇ ਰਹੇ ਆ ਤੇ ਹੁਣ ਖਵਾਲਣ ਵਾਰੀ ਇਹਨਾਂ ਨੇ ਪਛਾਂ ਹੋ ਗਏ ਆ, ਤੇ ਕਹਿੰਦੇ ਵੀ ਅਸੀਂ ਪਾਰਟੀ ਕਰ ਲੈਣੀ ਆ।
ਚੱਲ ਇਹਨਾਂ ਦੀ ਮਰਜ਼ੀ, ਜਿੱਦਾਂ ਕਰਨਾ ਤੇ ਕਰ ਲੈਣਾ।
ਪਰ ਇਹ ਆ ਵੀ ਰੁਪਿੰਦਰ ਹੁਣਾਂ ਵੱਲੋਂ ਵਧੀਆ ਹੋ ਗਿਆ ਵਾ, ਉਹਨਾਂ ਦਾ ਨਹੀਂ ਕੋਈ ਖਰਚਾ ਹੋਇਆ।
ਉੱਦਾਂ ਹੂੰ ਹੂੰ ਉਹੋ ਹੀ ਤੇ ਮੈਂ ਵੀ ਕਹਿਣ ਡਈ ਆ। ਆਹ ਵਿਚਾਰੀ ਦਾ ਜਿੱਦਾਂ ਸਿਰ ਤੇ ਪਿਓ ਹੈ ਨਹੀਂ ਤੇ ਚੱਲ ਵਧੀਆ ਹੋ ਗਿਆ ਵਾ। ਤੇ ਨਾਲੇ ਮੈਂ ਇਹ ਤਾਂ ਕਹਿਣ ਡਈ ਵੀ ਟਾਈਮ ਵਿੱਚ ਥੋੜਾ ਪਿਆ ਵਾ, ਅੱਜ ਕੱਲ੍ਹ ਲੋਕੀ ਬੜੇ ਭੈੜੇ ਆ, ਭਾਨੀਆਂ ਮਾਰਨ ਤੋਂ ਨਹੀਂ ਬਾਜ ਆਉਂਦੇ ਹੈਗੇ।
ਉਹੀ ਤੇ ਗੱਲ ਵਾ ਨਾ।
ਆਹੋ।
ਤੇ ਬਾਕੀ ਇਹ ਸੀਗਾ ਵੀ ਅਸੀਂ ਆਪ ਸੀਗੇ ਨਾ ਵਿੱਚ, ਤੇ ਤਾਂ ਕਰਕੇ ਉਹਨਾਂ ਨੇ ਵੀ ਨਹੀਂ ਕੋਈ ਗੱਲਬਾਤ ਕੀਤੀ ਹੈਗੀ।
ਉਹੋ ਹੀ। ਹੂੰ।
ਤੇ ਜੇ ਕੋਈ ਲਾਂਭੋ ਹੁੰਦਾ ਤੇ ਫੇਰ ਤੇ ਸੌ ਪੁੱਛ ਪੜਤਾਲ ਹੋਣੀ ਸੀ ਉਧਰੋਂ ਉਧਰ ਹੀ।
ਫੇਰ ਤੇ ਮੇਥੋਂ ਪੁੱਛ ਭਾਵੇਂ ਕੰਮ ਸਿਰੇ ਨਾ ਚੜਦਾ।
ਹਾਂਜੀ।
ਫੇਰ ਆਖਣਾ ਸੀ ਮੁੰਡਾ ਏਡਾ ਸੋਹਣਾ ਵਾ, ਤੇ ਕੁੜੀ ਵੱਲੋਂ ਤੇ ਉਹਨਾਂ ਨੇ ਹੋਰ ਬੱਤੀ ਨਾਲ ਗੱਲਾਂ ਲਾ ਕੇ ਦੱਸਣੀਆਂ ਸੀ।
ਹਾਂਜੀ।
ਉਹਨਾਂ ਨੇ ਤੇ ਪੂਰੀ ਸ਼ਦੈਣ ਹੀ ਬਣਾ ਛੱਡਣੀ ਸੀ, ਆਖਣਾ ਸੀ ਕਿੱਥੇ ਰਿਸ਼ਤਾ ਕਰ ਲਿਆ।
ਤੇ ਹੁਣ ਉੱਦਾਂ ਆਖਣ ਡਏ ਸੀਗੇ ਵੀ ਛੇਤੀ ਸਲਾਹ ਕਰਕੇ ਨਾ ਤੇ ਇੱਕ ਵਾਰੀ ਪਾਰਟੀ ਕਰ ਛੱਡਦੇ ਆ।
ਦਲਜਿੰਦਰ, ਲਵਲੀ ਗੁੱਸਾ ਤਾਂ ਨਹੀਂ ਕਰਦਾ ਕਿਤੇ ਵੀ ਜਾਂ ਮੇਰਾ ਵਿਆਹ ਛੇਤੀ ਕਰਤਾ ਇਹਨਾਂ, ਚੁੰਨੀ ਚੜਾ ਕਰ ਦਿੱਤਾ, ਕੋਈ ਵਿਆਹ ਬਾਹਰ ਨਹੀਂ ਕੀਤਾ, ਪੈਲਸ ਨਹੀਂ ਬੁੱਕ ਕੀਤਾ ਹੈਗਾ? ਮੈਂ ਇਹ ਕਹਿਣ ਡਈ ਆ, ਮੈਂ ਕਿਹਾ ਕਿਤੇ ਗੁੱਸਾ ਤਾਂ ਨਹੀਂ ਕਰਦਾ ਹੈਗਾ ਵੀ ਵੱਡੇ ਵੀਰ ਦਾ ਤਾਂ ਏਡਾ ਵਧੀਆ ਕੀਤਾ ਠਾਠ ਬਾਠ ਨਾਲ ਸ਼ਾਨ ਸ਼ੌਕਤ ਨਾਲ ਵਿਆਹ, ਤੇ ਮੇਰਾ ਵੇਖਣ ਗਏ ਤੇ ਚੁੰਨੀ ਚੜਾ ਕੇ ਲੈ ਆਏ ਆ, ਗੁੱਸਾ ਤਾਂ ਨਹੀਂ ਕੀਤਾ ਉਹਨੇ?
ਉਹ ਨਹੀਂ ਮੰਮੀ ਜੀ, ਤੁਹਾਨੂੰ ਪਤਾ ਤੇ ਹੈਗਾ ਹੀ ਆ ਵੀ ਅਸੀਂ ਤਿੰਨੇ ਭੈਣ ਭਰਾ ਨਾ ਕਿੱਦਾਂ ਰਲ ਮਿਲ ਕੇ ਰਹਿੰਦੇ ਆ, ਤੇ ਉਹਨੇ ਕੋਈ ਗੱਲ ਨਹੀਂ ਕੀਤੀ। ਉਹ ਤੇ ਸਗੋਂ ਕਹਿੰਦਾ ਵਾ ਵੀ ਚੰਗਾ ਹੋਇਆ ਵੀ ਖਰਚਾ ਬਚ ਗਿਆ ਆ, ਪਾਰਟੀ ਵੱਲੋਂ ਵੀ ਨਾ ਅਸੀਂ ਦੋਵੇਂ ਜਣੇ ਕਹਿਣ ਡਏ ਆ, ਤੇ ਉਹ ਤੇ ਅਜੇ ਇਹੋ ਗੱਲ ਹੀ ਕਰੀ ਜਾਂਦਾ ਵਾ ਵੀ ਰਹਿਣ ਦੋ ਠਾਂ, ਪਾਰਟੀ ਦਾ ਕੀ ਕਰਨਾ ਵਾ, ਉਹ ਕੋਈ ਹੋਰ ਕੰਮ ਕਰ ਲੈਨੇ ਆ। ਤੇ ਬਾਕੀ ਤੁਹਾਡੇ ਕੋਲ ਕਿਹੜਾ ਕੋਈ ਲੁਕਾ ਵਾ, ਤੁਹਾਨੂੰ ਪਤਾ ਹੀ ਆ ਵੀ ਅਸੀਂ ਇੱਕ ਦੂਜੇ ਦਾ ਕਿੰਨਾ ਸਾਥ ਦਿੰਨੇ ਆ। ਉਹਨੇ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ ਹੈਗੀ। ਉਹ ਕਹਿੰਦਾ ਚੰਗਾ ਹੋਇਆ ਸਗੋਂ ਚੁੰਨੀ ਚੜਾਵਾ ਹੋ ਗਿਆ ਵਾ ਤੇ ਖਰਚਾ ਨਹੀਂ ਹੋਇਆ। ਪਰ ਅਸੀਂ ਕਿਹਾ ਚਲੋ ਪਾਰਟੀ ਤੇ ਕਰਨੀ ਚਾਹੀਦੀ ਹੈ ਨਾ, ਉਹ ਕਰ ਦਿੰਨੇ ਆ। ਅੱਜ ਨਹੀਂ ਇਹ ਕਹਿਣ ਡਿਆ ਤੇ ਕੱਲ ਨੂੰ ਐਵੇਂ ਆਪਣੇ ਮਨ 'ਚ ਨਾ ਸੋਚੇ ਵੀ ਮੇਰਾ ਇਹਨਾਂ ਨੇ ਇੱਦਾਂ ਵਿਆਹ ਕੀਤਾ ਸੀ।
ਦਲਜਿੰਦਰ, ਮੈਂ ਤਾਂ ਵੈਸੇ ਕਹਿੰਦੀ ਵੀ ਜਿੱਦਾਂ ਰਲ ਮਿਲ ਕੇ ਦੋਵੇਂ ਭਰਾ ਰਹਿੰਦੇ, ਤਿੰਨੇ ਹੀ ਤੁਸੀਂ ਤਿੰਨੇ ਭੈਣ ਭਰਾ ਰਲ ਕੇ ਰਹਿੰਦੇ ਜੇ, ਇਦਾਂ ਹੀ ਰਹੋ ਸਾਰੀ ਉਮਰ ਤੇ ਵਧੀਆ ਵਾ, ਵਧੀਆ ਟਾਈਮ ਸੌਖਾ ਲੰਘ ਜਾਂਦਾ ਵਾ। ਨਹੀਂ ਤੇ ਅੱਜ ਕੱਲ੍ਹ ਰਲ ਕੇ ਕੌਣ ਰਹਿਣ ਡਿਆ ਵਾ, ਭਰਾ ਭਰਾ ਨੂੰ ਨਹੀਂ ਸਮਝਦਾ ਕੋ, ਉੱਦਾਂ ਹੀ ਲੋਕਾਂ ਦੇ ਤੇ ਖੂਨ ਸਫੇਦ ਹੋਏ ਆ।
ਉਹ ਨਹੀਂ ਮੰਮੀ ਜੀ, ਅਜੇ ਤੇ ਸਾਡੀ ਨਾ ਬਹੁਤ ਵਧੀਆ ਨਿਭਦੀ ਜਾਣ ਡਈ ਹੈ, ਤੇ ਮੈਂ ਵੀ ਇਹੋ ਅਰਦਾਸ ਕਰਦੀ ਆ ਵੀ ਇੱਦਾਂ ਹੀ ਲੰਘਦੀ ਜਾਵੇ, ਤੇ ਗਾੜੀ ਹੁਣ ਵੇਖੋ ਜੋ ਪਰਮਾਤਮਾ ਨੂੰ ਮਨਜ਼ੂਰ ਆ।
ਚੱਲ ਵਧੀਆ ਵਾ, ਟਾਈਮ ਸੌਖਾ ਲੰਘਦਾ ਜਾਂਦਾ ਵਾ, ਘਰਾਂ ਦੇ ਝੱਟ ਲੰਘਦੇ ਇਦਾਂ ਹੀ ਆ।
ਹਾਂਜੀ।
ਤੇ ਜੇ ਇੱਕ ਦੂਜੇ ਨਾਲ ਮੂੰਹ ਵੱਟੀ ਫਿਰਨਗੇ ਤੇ ਇਦਾਂ ਟਾਈਮ ਥੋੜਾ ਸੌਖਾ ਲੰਘਦਾ ਵਾ।
ਉਹ ਤੇ ਤੁਹਾਡੀ ਗੱਲ ਠੀਕ ਆ।
ਚੱਲ ਅੱਗੋਂ ਵਾਹਿਗੁਰੂ ਉਹਨਾਂ ਨੂੰ ਬੁੱਧ ਮੱਤ ਚੰਗੀ ਪਾਏ।
ਅਜੇ ਤੇ ਚੰਗੇ ਆ, ਗਾੜੀ ਵੀ ਚਲੋ ਚੰਗੇ ਹੀ ਰੱਖੇ ਪਰਮਾਤਮਾ।
ਆਹ ਤੇ ਹੋਰ ਠੀਕ ਆ। ਤੇ ਮੇਰੀ ਗੱਲ ਸੁਣ, ਤੂੰ ਮੈਨੂੰ ਭਿੰਡੀਆਂ ਹੀ ਫੜਾ ਦਿੰਦੀ, ਮੈਂ ਲਾਗੇ ਹੋਣ ਚਿਰ ਕੱਟ ਦਿੰਦੀ ਬੈਠੀ ਬੈਠੀ।
ਕੋਈ ਗੱਲ ਨਹੀਂ, ਮੈਂ ਕੱਟ ਲੈਣੀ ਆ।
ਮੈਂ ਬਣਾ ਲਈਏ ਫਿਰ, ਤੈਨੂੰ ਵੀ ਨਾ ਭੁੱਖ ਲੱਗੀ ਹੋਏ।
ਤੇ ਤੁਸੀਂ ਫਿਰ ਆਹ ਕੱਟੋ ਹਾਂ ਤੇ ਮੈਂ ਲੈ ਕੇ ਆਉਣੀ ਭਿੰਡੀਆਂ ਫਿਰ।
ਜਾ ਲਿਆ।
ਸੰਦੀਪ।
ਹਾਂਜੀ ਮੰਮੀ।
ਮੁੰਡੇ ਦਾ ਧਿਆਨ ਰੱਖਿਆ ਕਰ ਜਰਾ ਕੁ। ਪਤਾ ਵੀ ਕਦੀ ਤੇ ਮੀਂਹ ਪੈ ਜਾਂਦਾ ਵਾ ਤੇ ਕਦੀ ਗਰਮੀ ਹੋ ਜਾਂਦੀ ਆ, ਤੇ ਨਿਆਣੇ ਨੂੰ ਜਿੰਨਾ ਬਚਾਓਗੇ ਨਾ, ਓਨੇ ਬਚ ਜਾਣਗੇ।
ਮੰਮੀ, ਧਿਆਨ ਤੇ ਹੁਣ ਮੈਂ ਰੱਖਦੀ ਆ, ਮੌਸਮ ਬਦਲ ਜਾਂਦਾ, ਕੀ ਕਰੇ ਬੰਦਾ ਹੁਣ।
ਇਹਨੂੰ ਤਾਂ ਰੱਖਿਆ ਕਿ ਅੰਦਰੇ ਕਰ, ਤੂੰ ਬਾਹਰ ਕੱਢਿਆ ਹੀ ਨਾ ਕਰ ਇਹਨੂੰ।
ਹਾਂਜੀ ਮੰਮੀ, ਤੁਹਾਨੂੰ ਤੇ ਪਤਾ ਵਾ ਕਿ ਸਾਰਾ ਘਰ ਦਾ ਵੀ ਕੰਮ ਕਰਨਾ ਪੈਂਦਾ ਵਾ ਤੇ ਅੰਗਦ ਵੱਲ ਧਿਆਨ ਨਹੀਂ ਦਿੱਤਾ ਜਾਂਦਾ, ਕੀ ਕਰਾਂ ਮੈਂ?
ਕੋਈ ਗੱਲ ਨਹੀਂ ਪੁੱਤ, ਕੰਮ ਮੈਂ ਕਰ ਲਿਆ ਕਰੂੰਗੀ, ਮੈਂ ਬਥੇਰਾ ਕਰ ਲੈਂਦੀ ਆ ਕੰਮ। ਤੇ ਨਾਲੇ ਹੁਣ ਦਰਾਣੀ ਆ ਗਈ ਹੈ ਤੇਰੀ, ਚੱਲ ਥੋੜਾ ਬਹੁਤਾ ਉਹ ਕਰਾ ਲਿਆ ਕਰੂਗੀ ਨਾਲ। ਕੰਮ ਦੀ ਕਿਹੜੀ ਗੱਲ ਵਾ ਪੁੱਤ, ਪਹਿਲਾਂ ਨਿੱਕਾ ਜਿਹਾ ਨਿਆਣਾ ਵਾ, ਇਹਨੂੰ ਪਾਲ ਲਾ, ਸਾਰੀ ਉਮਰ ਕੰਮ ਹੀ ਕਰਨਾ ਵਾ, ਕੰਮ ਦੀ ਕਿਹੜੀ ਗੱਲ ਵਾ।
ਮੰਮੀ, ਤੁਸੀਂ ਕਹਿਣ ਡੇ ਨਾ ਕਿ ਉਹ ਕੰਮ ਕਰ ਲੂਗੀ, ਜਿੰਨਾ ਮੈਂ ਕੰਮ ਕਰਕੇ ਆਉਣੀ ਆ ਉਹ ਤੋਂ ਵੱਧ ਉਹ ਖਲਾਰਾ ਪਾ ਦਿੰਦੀ ਆ।
ਪੁੱਤ ਕੋਈ ਨਹੀਂ, ਮੈਂ ਉਹਨੂੰ ਹੌਲੀ ਹੌਲੀ ਦੱਸ ਲੂੰਗੀ ਆਪੇ ਹੀ ਉਹਨੂੰ, ਜਿੰਨਾ ਕੁ ਉਹਨੂੰ ਦੱਸੂਗੀ ਓਨਾ ਉਹਨੇ ਕਰ ਲਿਆ ਕਰਨਾ ਵਾ।
ਮੰਮੀ, ਤੁਸੀਂ ਸਮਝਾਉਣਾ ਵਾ, ਮੈਂ ਨਹੀਂ ਕੁਝ ਵੀ ਕਹਿਣਾ।
ਸਮਝਾਵਾਂਗੇ ਤੈਨੂੰ ਫੇਰ ਹੀ ਪਤਾ ਲੱਗਣਾ ਵਾ ਉਹਨੂੰ।
ਜੇ ਮੈਂ ਕੁਝ ਕਹਿਤਾ ਨਾ, ਫਿਰ ਗੁੱਸਾ ਬੜੀ ਛੇਤੀ ਕਰਦੀ ਆ ਉਹ।
ਚੱਲ ਤੂੰ ਹੁਣ ਕੁਛ ਨਾ ਕਿਹਾ ਕਰ, ਮੈਂ ਆਪੇ ਉਹਨੂੰ ਸਮਝਾ ਲੂੰਗੀ। ਜਿਹੜਾ ਮੈਂ ਕੰਮ ਹੁੰਦਾ ਨਾ ਕੰਮ, ਮੈਂ ਉਹਨੂੰ ਆਪੇ ਦੱਸ ਲਿਆ ਕਰੂੰਗੀ ਵੀ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਕਰਿਆ ਕਰ।
ਹਾਂਜੀ।
ਆਪੇ ਪਤਾ ਲੱਗ ਜਾਣਾ ਵਾ ਉਹਨੂੰ।
ਤੁਹਾਡੀ ਗੱਲ ਹੋਰ ਵਾ।
ਨਾ।
ਆ ਲੈ।
ਮੰਮੀ, ਬੈਠੇ ਜੇ?
ਆਹ ਬੈਠੇ ਆਂ। ਤੂੰ ਤਿਆਰ ਹੋਇਆ, ਤੂੰ ਕਿੱਥੇ ਚੱਲਿਆ ਵਾ?
ਉਹ ਮਾਤਾ, ਮੈਂ ਕਿੱਥੇ ਜਾਣਾ, ਉਹ ਮੁੰਡੇ ਦਾ ਆਉਣ ਡਿਆ ਫੋਨ ਤੇ ਉਹ ਕਹਿਣ ਡਿਆ ਸ਼ਹਿਰ ਜਾਣਾ, ਮਾੜਾ ਜਿਹਾ ਕੰਮ ਵਾ।
ਉੱਤੋਂ ਇੰਨੀ ਦੁਪਹਿਰ ਵਾ ਤੇ ਗਾਂਹ ਕਿਤੇ ਰਮਾਨ ਕਰਿਆ ਕਰੋ ਘਰ ਕਦੇ।
ਓਏ ਆ ਜਾਣਾ ਵਾ ਛੇਤੀ ਅਸੀਂ, ਉਹਨੇ ਮੋਟਰਸਾਈਕਲ ਦਾ ਮਾੜਾ ਜਿਹਾ ਕੰਮ ਕਰਾਉਣਾ ਵਾ, ਬਸ ਆਉਣ ਵਾਲਾ ਹੀ ਆ।
ਹੈ ਤੇ ਆਉਣ ਵਾਲਾ, ਉਹ ਤੇ ਰਮਾਨ ਵੀ ਕਰ ਲਿਆ ਕਰ ਕਿਤੇ ਦੁਪਹਿਰੇ ਕਿਤੇ।
ਉਹ ਰਮਾਨ ਹੀ ਕਰੀਦਾ ਵਾ ਸਾਰੀ ਦਿਹਾੜੀ ਦੱਸ। ਉਹ ਛੋਟੂ, ਤੇਰੇ ਹੱਥ ਲਿਆਵਾਂ ਕੋ ਖਾਣ ਨੂੰ, ਕੀ ਖਾਣਾ ਤੂੰ?
ਕਹਿ ਚਾਚੂ, ਜਦੋਂ ਮੈਂ ਖਾਣ ਜੋਗਾ ਹੋਇਆ ਨਾ, ਫਿਰ ਤੁਸੀਂ ਕਹਿਣਾ ਨਾ ਨਾ, ਬਿਮਾਰ ਹੋ ਜਾਊਗਾ।
ਨਹੀਂ, ਇਹਦੇ ਤੇ ਮੈਂ ਲਿਆਉਣਾ ਵਾ ਕੋ ਖਾਣ ਨੂੰ ਅੱਜ।
ਖਾਣਾ ਕੁਛ?
ਉਹ ਭਾਬੀ ਜੀ, ਜੇ ਤੁਸੀਂ ਕੋ ਖਾਣਾ ਵਾ ਨਾ ਤਾਂ ਵੀ ਮੈਨੂੰ ਦੱਸ ਦਿਓ, ਮੈਂ ਲਿਆਉਂਗਾ ਫਿਰ ਕੋ ਖਾਣ ਪੀਣ ਨੂੰ।
ਨਹੀਂ ਨਹੀਂ ਲਵਲੀ, ਸਾਡੀ ਕੋਈ ਗੱਲ ਨਹੀਂ ਆ, ਤੂੰ ਆਪਣੀ ਘਰ ਵਾਲੀ ਨੂੰ ਪੁੱਛ ਲੈਣਾ ਸੀ, ਕੁਝ ਖਾਣਾ ਤਾਂ ਨਹੀਂ ਉਹਨੇ।
ਉਹ ਕੋਈ ਗੱਲ ਨਹੀਂ, ਜੋ ਤੁਸੀਂ ਮੰਗਾਓਗੇ ਆਪੇ ਉਹ ਵੀ ਖਾ ਲਊਗੀ।
ਕੋਈ ਗੱਲ ਨਹੀਂ, ਇੱਕ ਵਾਰੀ ਪੁੱਛ ਲਾ, ਕੋਈ ਚੀਜ਼ ਨੂੰ ਜੀ ਕਰਦਾ ਹੋਊਗਾ ਉਹਦਾ ਵੀ।
ਮੰਮੀ, ਮੇਰੀ ਗੱਲ ਸੁਣੋ, ਤੁਸੀਂ ਇੱਥੇ ਬੈਠੀਆਂ ਜੇ ਦੋਵੇਂ ਜਾਣੀਆਂ ਤਾਂ ਤੁਸੀਂ ਉਹਨੂੰ ਵੀ ਆਵਾਜ਼ ਮਾਰ ਲੈਣੀ ਸੀ।
ਮਾਰੀ ਸੀ ਆਵਾਜ਼ ਉਹਨੂੰ, ਮੈਂ ਕਿਹਾ ਇੱਥੇ ਆ ਜਾ ਬਾਹਰ, ਤੇ ਪਤਾ ਨਹੀਂ ਕੀ ਕਰਦੀ ਰਹੀ ਆ ਅੰਦਰ, ਮੁੜ ਕੇ ਨਿਕਲੀ ਨਹੀਂ ਆ।
ਚੱਲ ਕੋਈ ਗੱਲ ਨਹੀਂ, ਫਿਰ ਆਪੇ ਆ ਜਾਂਦੀ ਹੈ।
ਲਵਲੀ, ਪੁੱਛ ਲਾ ਉਹਨੂੰ ਖਾਣਾ ਕੁਝ ਤੇ।
ਉਹ ਨਹੀਂ ਭਾਬੀ, ਹੁਣ ਨਹੀਂ ਮੈਂ ਪੁੱਛਣਾ, ਮੁੰਡਾ ਆ ਗਿਆ, ਮੈਂ ਜਾਣਾ ਵਾ।
ਐਵੇਂ ਬਾਅਦ ਚ ਗੁੱਸਾ ਕਰੂਗੀ।
ਖਾਣ ਪੀਣ ਨੂੰ।
ਮੰਮੀ ਵੇਖ ਲਓ, ਹੁਣ ਪੁੱਛ ਕੇ ਨਹੀਂ ਗਿਆ, ਜੇ ਉਹਨੂੰ ਪਤਾ ਲੱਗ ਗਿਆ ਨਾ ਤੇ ਉਹਨੇ ਕਹਿਣਾ ਮੈਨੂੰ ਪੁੱਛਿਆ ਨਹੀਂ ਕੁਝ ਵੀ।
ਵੀ ਚੱਲ ਅੱਗੇ ਕਿਹੜਾ ਪੁੱਛ ਕੇ ਜਾਣਾ ਹੁੰਦਾ ਕਿਸੇ ਨੂੰ, ਉਹਨੂੰ ਜਾਣਾ ਤੇ ਇਸ ਤਰ੍ਹਾਂ ਹੀ ਹੁੰਦਾ, ਉਹਨੇ ਆਪੇ ਲੈ ਆਊਗਾ ਜੋ ਜੀ ਕਰੂਗਾ ਉਹ ਜੋਗਾ।
ਚੱਲ ਜਿਹੜੀ ਚੀਜ਼ ਨੂੰ ਜੀ ਕਰਦਾ ਆਪੇ ਦੱਸ ਦਿੰਦੀ ਉਹ।
ਹੈ ਵੀ ਇਦਾਂ ਦੀ, ਜਿਹੋ ਜਿਹੀ ਚੀਜ਼ ਹੋਈ ਮਾਂ ਉਹਨੇ ਖਾ ਲੈਣੀ ਆ ਅੰਦਰ ਵੜ ਕੇ ਉਹਨੇ।
ਚਲੋ ਕੋਈ ਨਹੀਂ।
ਆਹ।
ਚੰਗਾ ਫਿਰ ਮੈਂ ਅੰਗਦ ਨੂੰ ਦਵਾਂ ਦੁੱਧ।
ਆਹ ਦੇ ਪੀਣ ਨੂੰ ਇਹਨੂੰ, ਹੁਣ ਭੁੱਖ ਲੱਗੀ ਹੋਣੀ ਆ ਇਹਨੂੰ।
ਬੈਠੇ ਆ।
ਆ ਜਾਓ।
ਕੀ ਬਣਦਾ ਹੈ?
ਕੁਝ ਨਹੀਂ, ਬਾਹਰ ਬੈਠੀ ਸੀ ਮੈਂ ਤੇ ਮੰਮੀ।
ਅੱਛਾ, ਅੰਗਦ ਕਿੱਥੇ ਆ?
ਅੰਗਦ ਰੋਣ ਡਿਆ ਸੀ ਤੇ ਦੁੱਧ ਪਾ ਕੇ ਤੇ ਮੈਂ ਮੰਮੀ ਨੂੰ ਫੜਾ ਆਈ ਆ।
ਠੀਕ ਆ, ਤੇ ਲਵਲੀ ਨੂੰ ਆਵਾਜ਼ ਮਾਰ ਆ ਮਾੜੀ ਜਿਹੀ। ਪੱਠੇ ਪਾਉਣ ਵਾਲੇ ਆ, ਟਾਈਮ ਕਿੰਨਾ ਹੋ ਗਿਆ ਵਾ?
ਉਹ ਲਵਲੀ ਤੇ ਚਲ ਗਿਆ ਸ਼ਹਿਰ।
ਸ਼ਹਿਰ ਚਲ ਗਿਆ?
ਮੁੰਡਾ ਕੋਈ ਆਇਆ ਸੀ, ਹਾਰਨ ਮਾਰਨ ਡਿਆ ਸੀ ਬਾਹਰ ਤੇ ਚਲ ਗਿਆ ਉਹਦੇ ਨਾਲ।
ਸੰਦੀਪ, ਉਹਨੂੰ ਸਮਝਾਇਆ ਕਰ, ਹੁਣ ਵਿਆਹ ਹੋ ਗਿਆ ਵਾ, ਜ਼ਿੰਮੇਵਾਰੀ ਸਮਝਿਆ ਕਰੇ।
ਉਹ ਤੇ ਆਪਣੀ ਪੂਰੀ ਜ਼ਿੰਮੇਵਾਰੀ ਸਮਝਦਾ ਵਾ, ਸਾਰਾ ਕੰਮ ਕਰਦਾ ਵਾ, ਪੱਠੇ ਪਾਉਂਦਾ ਵਾ, ਉਹ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਦਾ ਵਾ, ਸਾਰੇ ਕੰਮ ਕਰਦਾ ਵਾ। ਉਹਨੇ ਛੇਤੀ ਆ ਜਾਣਾ ਹੋਣਾ ਵਾ, ਤਾਂ ਹੀ ਗਿਆ ਵਾ, ਉਹਦਾ ਤੇ ਪੱਠੇ ਪਾ ਕੇ ਹੀ ਜਾਂਦਾ ਵਾ। ਨਾਲੇ ਪੁੱਛਣ ਡਿਆ ਸੀ, ਭਾਬੀ ਕੁਝ ਖਾਣਾ ਵਾ? ਮੈਂ ਤਾਂ ਸਗੋਂ ਉਹਨੂੰ ਕਿਹਾ ਕਿ ਆਪਣੀ ਘਰਵਾਲੀ ਨੂੰ ਪੁੱਛ ਕੀ ਖਾਣਾ ਉਹਨੇ, ਐਵੇਂ ਬਾਅਦ ਚ ਗੁੱਸਾ ਕਰੂਗੀ। ਤੇ ਉਹ ਛੇਤੀ ਛੇਤੀ ਭੱਜ ਗਿਆ ਵਾ, ਪੁੱਛ ਕੇ ਨਹੀਂ ਗਿਆ ਉਹਨੂੰ।
ਸੰਦੀਪ, ਐਦਾਂ ਦੀਆਂ ਨਿੱਕੀਆਂ ਮੋਟੀਆਂ ਗੱਲਾਂ ਨਾ ਉਹਨੂੰ ਸਮਝਾ ਦਿਆ ਕਰ। ਉਹਨੂੰ ਕਿਹਾ ਕਰ ਵੀ ਜਦੋਂ ਵੀ ਕਿਤੇ ਜਾਣਾ ਹੁੰਦਾ ਵਾ ਨਾ, ਤੇ ਰੁਪਿੰਦਰ ਨੂੰ ਦੱਸ ਕੇ ਜਾਇਆ ਕਰੇ। ਫਿਰ ਬਾਅਦ ਚ ਐਵੇਂ ਗੁੱਸਾ ਕਰੂਗੀ ਕਿ ਮੈਨੂੰ ਪੁੱਛਦਾ ਨਹੀਂ ਆ। ਹਜੇ ਨਵਾਂ ਨਵਾਂ ਵਿਆਹ ਹੋਇਆ ਵਾ, ਇੰਨਾ ਕੁ ਕਰਨਾ ਪੈਣਾ ਵਾ।
ਉਹਨੂੰ ਸ਼ਦਾਈ ਨੂੰ ਨਾ ਪਹਿਲੇ ਵਾਲੀ ਆਦਤ ਪਈ ਆ, ਉਹ ਭੱਜਾ ਆਉਂਦਾ ਵਾ, ਕਦੀ ਮੰਮੀ ਵੱਲ ਚੱਲ ਜਾਂਦਾ ਵਾ, ਕਦੀ ਮੇਰੇ ਵੱਲ ਆ ਜਾਂਦਾ ਵਾ, ਭਾਬੀ ਮੈਂ ਇੱਥੇ ਚੱਲਿਆ, ਭਾਬੀ ਮੈਂ ਉੱਥੇ ਚੱਲਿਆ ਵਾਂ। ਕੋਈ ਗੱਲ ਨਹੀਂ, ਇਹ ਤੇ ਮੈਂ ਉਹਨੂੰ ਸਮਝਾ ਦੂੰਗੀ। ਵੈਸੇ ਨਾ ਉਹਨੂੰ ਸਮਝਾਉਣ ਦੀ ਲੋੜ ਨਹੀਂ ਹੈਗੀ, ਰੁਪਿੰਦਰ ਨੂੰ ਸਮਝਾਉਣ ਦੀ ਲੋੜ ਵਾ, ਉਹਨੂੰ ਸਮਝਾਓ।
ਉਹ ਸੰਦੀਪ, ਕੋਈ ਗੱਲ ਨਹੀਂ, ਤੱਤੇ ਘਾਹ ਨਾ ਸਭ ਕੁ ਨਹੀਂ ਹੋ ਜਾਂਦਾ ਹੁੰਦਾ। ਮੈਂ ਕਿਸੇ ਦਿਨ ਨਾ ਦਲਜਿੰਦਰ ਦੀਦੀ ਨੂੰ ਸੱਦਣਾ ਵਾ ਤੇ ਬਿਠਾ ਕੇ ਗੱਲ ਕਰ ਲਾਂਗੇ। ਕੋਈ ਗੱਲ ਨਹੀਂ, ਜਿਹੜੀ ਗੱਲ ਦੀ ਨਹੀਂ ਨਾ ਪਤਾ ਲੱਗਦਾ, ਉਹਨੂੰ ਤੁਸੀਂ ਸਮਝਾ ਦਿਆ ਕਰੋ। ਜਿਹੜਾ ਕੰਮ ਨਹੀਂ ਕਰਦੀ, ਆਪ ਕਰ ਲਿਆ, ਐਡੀ ਗੱਲ ਕੋਈ ਨਹੀਂ ਹੁੰਦੀ।
ਕੰਮ ਤੇ ਹੁਣ ਮੈਂ ਕਰਦੀ ਆ, ਤੁਹਾਨੂੰ ਵੀ ਪਤਾ ਵਾ, ਮੈਂ ਕਿਹੜਾ ਉਹਨੂੰ ਕਹਿਣ ਡਈ ਕਿ ਤੂੰ ਕੰਮ ਕਰ। ਹੁਣ ਮੰਮੀ ਨੇ ਆਵਾਜ਼ ਮਾਰੀ ਸੀ ਕਿ ਰੁਪਿੰਦਰ ਉੱਥੇ ਆ ਜਾ, ਅਸੀਂ ਦੋਵੇਂ ਜਣੀਆਂ ਬੈਠੀਆਂ ਵਾ, ਤੇ ਉਹ ਆਈ ਨਹੀਂ ਆ। ਫੇਰ ਕਹਿਣਾ ਵਾ ਕਿ ਮੈਨੂੰ ਨਹੀਂ ਸੱਦਿਆ।
ਕੋਈ ਗੱਲ ਨਹੀਂ, ਦੀਦੀ ਨੂੰ ਸੱਦਨੇ ਆ, ਉਹ ਆਪੇ ਗੱਲ ਕਰਨਗੇ, ਆਪਾਂ ਕੋਈ ਗੱਲ ਨਹੀਂ ਕਰਨੀ, ਠੀਕ ਹੈ ਨਾ? ਆਪੇ ਸਮਝਾਉਣਗੇ ਉਹ। ਤੇ ਨਾਲੇ ਮੇਰੀ ਗੱਲ ਸੁਣ, ਜੋ ਘਰ 'ਚ ਨਵਾਂ ਨਵਾਂ ਬੰਦਾ ਆਇਆ ਹੋਏ ਨਾ, ਥੋੜਾ ਨਾ ਘਰ 'ਚ ਵਿਚਰਨਾ ਪੈਂਦਾ ਵਾ। ਹਜੇ ਉਹਨੂੰ ਨਹੀਂ ਸਮਝ ਲੱਗਣ ਡਈ, ਹੌਲੀ ਹੌਲੀ ਨਾ ਸਾਰੀ ਸਮਝ ਲੱਗ ਜਾਊਗੀ। ਫਿਰ ਉਹਨੇ ਵੀ ਇਦਾਂ ਹੋ ਜਾਣਾ ਵਾ, ਜਿੱਦਾਂ ਤੂੰ ਕੰਮ ਕਰਦੀ ਆ।
ਮੈਨੂੰ ਵੀ ਪਤਾ ਵਾ, ਦੂਜੇ ਘਰ ਜਾ ਕੇ ਨਾ ਘੁਲਣਾ ਮਿਲਣਾ ਬੜਾ ਔਖਾ ਹੁੰਦਾ ਵਾ, ਪਰ ਮੈਂ ਇਹ ਥੋੜੀ ਕਹਿਣ ਡਈ ਆ। ਉਹ ਤੇ ਨਾ ਸ਼ਦਾਈਆਂ ਵਾਂਗੂ ਕੰਮ ਕਰਦੀ ਆ, ਜਿੱਦਾਂ ਅਨਪੜ੍ਹ ਨਹੀਂ ਹੁੰਦੇ, ਭੱਜੀ ਫਿਰਦੀ ਆ, ਕਦੀ ਉੱਧਰ ਚੱਲ ਜਾਂਦੀ ਆ, ਕਦੀ ਇੱਧਰ ਆ ਜਾਂਦੀ ਆ।
ਉਹ ਸੰਦੀਪ, ਮੇਰੀ ਗੱਲ ਸੁਣ, ਜੇ ਉਹਨੇ ਸੁਣ ਲਿਆ ਨਾ, ਐਵੇਂ ਘਰ 'ਚ ਕਪੱਤ ਪਾਏਗੀ।
ਮੈਨੂੰ ਤੇ ਉਹਦੀ ਨਹੀਂ ਸਮਝ ਆਉਂਦੀ। ਮੈਨੂੰ ਗੱਲ ਦੱਸੋ ਇੱਕ, ਪੜ੍ਹੀ ਲਿਖੀ ਵੀ ਹੈਗੀ ਆ ਕਿ ਇਦਾਂ ਹੀ ਆ?
ਉਹ ਪੜ੍ਹੀ ਆ।
ਦੱਸਿਆ ਤੁਹਾਨੂੰ ਦੀਦੀ ਨੇ?
ਆਹੋ, ਦੱਸਿਆ ਸੀ ਮੈਨੂੰ।
ਇਹੋ ਕਿਤੇ ਚਾਰ ਜਮਾਤਾਂ ਪੜ੍ਹੀ ਹੁੰਦੀ ਤੇ ਮਾੜੀ ਮੋਟੀ ਅਕਲ ਹੁੰਦੀ, ਬਹਿਣ ਖਲੋਣ ਦੀ, ਕੰਮ ਕਰਨ ਦੀ।
ਸੰਦੀਪ, ਛੱਡ ਇਹਨਾਂ ਗੱਲਾਂ ਨੂੰ, ਜਾ ਘੁੱਟ ਚਾਹ ਬਣਾ। ਤੇ ਮੇਰੀ ਗੱਲ ਸੁਣ, ਉਹ ਪੱਠੇ ਪਾ ਗਿਆ ਹੋਣਾ ਵਾ ਤੇ ਡੰਗਰ ਹੀ ਬੰਨਣੇ ਆ, ਮੈਂ ਬੰਨ੍ਹ ਆਉਣਾ ਜਾ ਕੇ।
ਚਲੋ ਠੀਕ, ਬਣਾਉਣੀ ਮੈਂ ਚਾਹ।
ਹਾਏ ਹਾਏ, ਆਹ ਸ਼ਦੈਣ ਕੀ ਕਰਨ ਡਈ ਆ? ਮੈਨੂੰ ਤੇ ਇਹਦੀ ਨਹੀਂ ਸਮਝ ਆਉਂਦੀ। ਆਪਣੇ ਲੋਰ 'ਚ ਲੱਗੀ ਆ, ਪਤਾ ਨਹੀਂ ਕੀ ਸੁਣਨ ਡਈ ਇਕੱਲੀ। ਹੈ ਹੀ ਕਮਲੀ ਆ।
ਭਾਬੀ ਜੀ।
ਆ ਜਾ ਲਵਲੀ।
ਓਏ ਆ ਮੈਂ ਸਮਾਨ ਲਿਆਂਦਾ ਸੀ ਥੋੜਾ ਜਿਹਾ ਤੇ ਖਾਣ ਪੀਣ ਵਾਲਾ ਵਾ, ਤੇ ਸ਼ਾਮਾਂ ਨੂੰ ਬਹਿ ਕੇ ਖਾਣੇ ਆ, ਰੱਖ ਲਿਓ ਇੱਥੇ।
ਚਲੋ ਠੀਕ ਆ।
ਤੇ ਉਹ ਵੀਰ ਜੀ ਕਿੱਥੇ ਗਏ ਆ?
ਉਹ ਤੇ ਹਵੇਲੀ ਗਏ ਆ।
ਹਵੇਲੀ ਚਲੇ ਗਏ ਆ?
ਉੱਥੇ ਹੀ, ਹਾਂਜੀ।
ਉਹ ਕਰਨ ਗਏ ਹਵੇਲੀ?
ਕਹਿਣ ਡਏ ਪੱਠੇ ਪਾਏ ਹੋਣੇ ਆ ਤੇ ਡੰਗਰ ਬੰਨ੍ਹ ਆਉਣਾ ਮੈਂ।
ਓਹੋ, ਅਜੇ ਤੇ ਟਾਈਮ ਹੋਇਆ ਹੈ, ਕੋਈ ਗੱਲ ਨਹੀਂ, ਮੈਂ ਬੰਨ੍ਹ ਦੇਣੇ ਸੀ।
ਤੇ ਮੇਰੀ ਗੱਲ ਸੁਣ, ਚਾਹ ਪੀਣੀ ਕਿ ਜਾਂ ਪਾਣੀ ਦੇਵਾਂ?
ਚਾਹ ਕੋਈ ਨਹੀਂ, ਮੈਂ ਆਣ ਕੇ ਪੀ ਲੈਣਾ ਵਾ, ਮੈਂ ਪਹਿਲਾਂ ਹਵੇਲੀ ਹੋਵਾਂ।
ਚਾਹ ਪੀ ਜਾ, ਠੰਡੀ ਹੋ ਜਾਣੀ ਬਾਅਦ
ਉਹ ਕੋਈ ਗੱਲ ਨਹੀਂ ਭਾਬੀ, ਆ ਰੱਖੋ ਤੁਸੀਂ, ਮੈਂ ਆਣ ਕੇ ਪੀ ਲੂੰਗਾ। ਉਹ ਵੀਰ ਜੀ, ਬੰਨ੍ਹ ਤੇ ਆ?
ਬੰਨ੍ਹ ਤੇ ਆ ਲਵਲੀ।
ਓਹੋ, ਮੈਂ ਬੰਨ੍ਹ ਦੇਣੇ ਸੀ ਆਣ ਕੇ, ਤੁਸੀਂ ਐਵੇਂ ਖੇਚਲ ਕਰਨ ਡੇ ਜੇ।
ਉਹ ਨਹੀਂ, ਮੈਂ ਕਿਹਾ ਲੇਟ ਹੋ ਜਾਣਾ ਵਾ।
ਪੱਠੇ ਪੁੱਠੇ ਤੇ ਮੈਂ ਪਾ ਗਿਆ, ਲੇਟ ਕਿੱਥੇ ਹੋਣਾ ਸੀ? ਉਹ ਮੋਟਰਸਾਈਕਲ ਦੀ ਸਰਵਿਸ ਕਰਾਉਣੀ ਸੀ ਤੇ ਉਹ ਮਿਸਤਰੀ ਵਾਕਬ ਸੀ ਤੇ ਉਹ ਕਹਿਣ ਡਿਆ ਮੇਰੇ ਨਾਲ ਚੱਲ।
ਅੱਛਾ।
ਤੇ ਉਹ ਤਾਂ ਕਰਕੇ ਮੈਨੂੰ ਨਾਲ ਲੈ ਗਿਆ।
ਉਹ ਤਾਂ ਠੀਕ ਹੈ ਲਵਲੀ, ਮੇਰੀ ਗੱਲ ਸੁਣ, ਹੁਣ ਵਿਆਹ ਹੋ ਗਿਆ ਵਾ, ਥੋੜੀ ਨਾ ਜ਼ਿੰਮੇਵਾਰੀ ਸਮਝਣੀ ਪੈਣੀ ਆ।
ਓਏ ਓਹੋ ਵੀਰ ਜੀ, ਅੱਗੇ ਮੈਂ ਕਿਹੜਾ ਕਿਤੇ ਜਾਣ ਡਿਆ ਵਾਂ।
ਨਹੀਂ, ਮੈਂ ਤੈਨੂੰ ਉਹ ਗੱਲ ਨਹੀਂ ਕਹਿਣ ਡਿਆ, ਹੁਣ ਥੋੜਾ ਘਰ ਵੱਲ ਵੀ ਖਿਆਲ ਕਰਨਾ ਪੈਣਾ ਵਾ। ਜਿੱਦਾਂ ਨਾਲ ਦੀ ਕਹਿੰਦੀ ਹੈ ਨਾ, ਮਾੜੀ ਮੋਟੀ ਗੱਲ ਮੰਨਣੀ ਪੈਂਦੀ ਆ।
ਉਹ ਵੀਰ ਜੀ, ਉਹਨੇ ਕੀ ਕਹਿਣਾ ਵਾ, ਉਹਨੂੰ ਤੇ ਆਪਣੇ ਆਪ ਦੀ ਸਮਝ ਨਹੀਂ ਰਹਿੰਦੀ, ਕੀ ਤੁਹਾਨੂੰ ਮੈਂ ਦੱਸਾਂ।
ਕਿਉਂ, ਕੀ ਗੱਲ ਹੋਈ ਆ?
ਉਹ ਇਦਾਂ ਹੀ ਉਹ ਅਵਲ ਟਵਲੀਆਂ ਮਾਰਦੀ ਰਹਿੰਦੀ, ਉਹਨੂੰ ਕਿਹੜਾ ਪਤਾ ਲੱਗਦਾ। ਪਤਾ ਨਹੀਂ ਵੀ ਹੁਣ ਜਾਣ ਕੇ ਕਰਦੀ ਉਹ ਜਾਂ ਦਿਮਾਗੋਂ ਹੌਲੀ ਆ।
ਲਵਲੀ, ਇਹੋ ਗੱਲ ਨਾ ਮੇਰੀ ਸੰਦੀਪ ਨਾਲ ਹੋਈ ਆ। ਕੋਈ ਗੱਲ ਨਹੀਂ, ਦੀਦੀ ਨੂੰ ਸੱਦਨੇ ਆ ਕਿਸੇ ਦਿਨ ਤੇ ਬਿਠਾ ਕੇ ਗੱਲ ਕਰ ਲੈਂਦੇ ਆ।
ਵੀਰ ਜੀ, ਮੰਮੀ ਤੇ ਭਾਬੀ ਵੀ ਖਿਝਦੀਆਂ ਰਹਿੰਦੀਆਂ ਵਾ, ਮੈਂ ਤੇ ਕਦੀ ਗੱਲ ਹੀ ਨਹੀਂ ਕੀਤੀ, ਮੈਂ ਚੱਲ ਆਪੇ ਸਮਝ ਜਾਊਗੀ। ਪਤਾ ਨਹੀਂ ਵੀਰ ਜੀ ਹੁਣ ਦਿਮਾਗ ਨਹੀਂ ਕੰਮ ਕਰਦਾ ਇਹਦਾ ਕਿ ਜਾਂ ਕਦੀ ਘਰ ਕੰਮ ਕੀਤਾ ਹੀ ਨਹੀਂ ਆ। ਇਹੋ ਕਹੀ ਜਾਂਦੀ ਆ ਇਹ, ਡੰਗਰਾਂ ਦਾ ਮੇਰੇ ਕੋਲ ਕੰਮ ਕਰਾ ਲਿਆ ਕਰੋ। ਦੱਸ ਇੱਥੇ ਚੰਗੀ ਲੱਗੂਗੀ ਆਉਂਦੀ ਭਲਾ ਇਹ? ਤੇ ਤੁਸੀਂ ਇਦਾਂ ਕਰੋ, ਕੁੜੀ ਨੂੰ ਕਰੋ ਹਾਂ ਫੋਨ, ਉਹ ਕੀ ਆਂਦੀ ਆ ਭਲਾ, ਉਹਨੂੰ ਸੱਦੀਏ ਨਹੀਂ ਤੇ ਇੱਥੇ।
ਨਹੀਂ, ਕੋਈ ਗੱਲ ਨਹੀਂ, ਉਹਨੂੰ ਵੀ ਸੱਦ ਲੈਂਦੇ ਆ। ਨਾਲੇ ਇਹ ਵੀ ਨਾ ਨਿਆਣੀ ਆ ਅਜੇ, ਹੌਲੀ ਹੌਲੀ ਨਾ ਆਪੇ ਸਮਝ ਆ ਜਾਣੀ ਆ, ਤੂੰ ਟੈਨਸ਼ਨ ਨਾ ਲੈ।
ਚੱਲ ਛੱਡੋ ਵੀਰ ਜੀ ਇਹ ਗੱਲਾਂ ਨੂੰ, ਆਓ ਚਾਹ ਤੇ ਪੀਏ ਜਾ ਕੇ। ਭਾਬੀ ਮੈਨੂੰ ਜ਼ੋਰ ਲਾਉਣ ਡਈ ਵੀ ਚਾਹ ਪੀ ਕੇ ਜਾਈਂ।
ਕੋਈ ਗੱਲ ਨਹੀਂ, ਸਮਝਾ ਦਾਂਗੇ ਉਹਨੂੰ।
ਡੰਗਰ ਬੰਨ੍ਹ ਆਵਾਂ ਪਹਿਲਾਂ। ਵੀਰ ਜੀ, ਬਾਹਰ ਤੇ ਕੋਈ ਲੱਭਣ ਨੀ ਡਿਆ, ਲੱਗਦਾ ਸੁੱਤੇ ਸਾਰੇ ਹੀ।
ਸੌਂ ਗਏ ਹੋਣੇ ਮੇਰੇ ਹਿਸਾਬ ਨਾਲ।
ਸ਼ਹਿਰੋਂ ਹੋ ਆਈ ਆ ਤੇ ਅਜੇ ਲੰਮੇ ਪਈ ਵੇਖ ਲੈ। ਹਰਪਿੰਦਰ, ਉਹ ਹੈ ਦੀਨ ਦੁਨੀਆ ਦਾ ਪਤਾ ਵੀ ਕਿੱਥੇ ਵਸਣ ਡਈ ਆ ਭਲਾ। ਉਹ ਇਹਨੂੰ ਕੰਨਾਂ ਚੋਂ ਕੱਢ ਲਾ।
ਕੀ ਹੋਇਆ ਵਾ?
ਹੋਣਾ ਕੀ ਆ, ਕਦੋਂ ਦੀ ਤੂੰ ਸੁੱਤੀ ਆ? ਮੈਂ ਸ਼ਹਿਰੋਂ ਵੀ ਹੋ ਕੇ ਆ ਗਿਆ, ਕਿਹਨੂੰ ਪਾਣੀ ਧਾਣੀ ਪੁੱਛ ਲਈਦਾ ਹੋਈਦਾ ਵਾ। ਲੈ ਫੜਾ ਦੂਜਾ ਵੀ।
ਕੀ ਫੜਾਵਾਂ?
ਇਹ ਕਿੱਥੋਂ ਕੱਢ ਕੇ ਬਹਿ ਗਈ ਆ ਤੂੰ?
ਮਹਾਂ ਕਿਤੇ ਨੀਂਦ ਆਈ ਸੀ ਤੇ ਆ ਕੇ ਠਾਲਤਾ ਵਾ।
ਨੀਂਦ ਆਈ ਉਦਾਂ ਭਾਵੇਂ ਬੋਲੀ ਹੋ ਜੇ, ਖਰੇ ਕਦੋਂ ਦੇ ਲਾਏ ਆ ਕੰਨਾਂ ਦੇ ਵਿੱਚ। ਤਾਂ ਉੱਠ, ਨੀਂਦ ਆਈ ਤੈਨੂੰ ਪਤਾ ਵੀ ਹੈਗਾ ਵਾ ਵੀ ਕਦੋਂ ਦੀ ਸੁੱਤੀ ਆ ਮੈਂ।
ਉਹ ਹੁਣੇ ਸੁੱਤੀ ਆ ਹਲੇ, ਕੀ ਹੋ ਗਿਆ ਵਾ?
ਉਹ ਥੋੜੀ ਬਹੁਤੀ ਹੋਸ਼ ਚ ਰਿਹਾ ਕਰ। ਉਹ ਮੈਂ ਸ਼ਹਿਰੋਂ ਵੀ ਹੋਇਆ ਵਾਂ, ਪੱਠੇ ਵੀ ਪਾ ਕੇ ਆਇਆ ਵਾਂ, ਡੰਗਰ ਵੀ ਉੱਤੇ ਬੰਨ ਆਇਆ ਵਾਂ, ਤੇ ਤੂੰ ਅਜੇ ਤੱਕ ਸੁੱਤੀ ਆ। ਤੇ ਮੇਰੀ ਗੱਲ ਸੁਣ, ਥੋੜੀ ਬਹੁਤੀ ਹੋਸ਼ ਚ ਰਿਹਾ ਕਰ। ਆ ਬਿੰਦੀ ਕਿੱਥੇ ਲਾਈ ਆ?
ਕਿੱਥੇ ਲਾਈ ਬਿੰਦੀ? ਇੱਥੇ ਲਾਈ ਏ।
ਲੋਕੀ ਮੱਥੇ ਤੇ ਲਾਉਂਦੇ ਆ ਤੇ ਤੂੰ ਅੱਖ ਲਾਗੇ ਲਾਈ ਆ, ਤੇ ਤੁਹਾਡੇ ਰਿਵਾਜ ਵਾ ਉੱਥੇ?
ਉਹ ਸੁੱਤੀ ਤੇ ਕਿਤੇ ਲੱਗ ਗਈ ਹੋਣੀ ਆ, ਮੈਂ ਆਪ ਥੋੜਾ ਲਾਈ ਦੱਸ, ਮੈਂ ਤੇ ਇੱਥੇ ਲਾਈ ਮੱਥੇ ਤੇ।
ਸੁੱਤੀ ਦੇ ਲੱਗ ਗਈ ਹੋਣੀ ਆ। ਉਹ ਸੱਚੀ ਤਰ੍ਹਾਂ ਦਿਮਾਗ ਮੋਟਾ ਵਾ।
ਕਿਉਂ?
ਤੂੰ ਫੇਰ ਮੱਥੇ 'ਚ ਲਾ ਲਈ ਆ, ਇੱਥੇ ਲਾਈ ਦੀ ਆ, ਇੱਥੇ।
ਤਾਂ ਇਹ ਮੱਥਾ ਹੀ ਆ, ਹੋਰੇ ਕੀ ਆ? ਓਦਾਂ ਹੀ ਸਾਰਾ ਟੱਬਰ ਜੀ ਨਹੀਂ ਦਿੰਦੇ।
ਇੱਥੇ ਲਾ ਲਿਆ ਕਰ ਫਿਰ ਇੱਥੇ। ਨਹੀਂ, ਆ ਹੈੱਡਫੋਨ ਕਿੱਥੋਂ ਕੱਢੇ ਆ?
ਉਹ ਕਿੱਥੋਂ ਲਾਉਣੇ ਆ? ਉਹ ਮੇਰੇ ਵੀਰ ਨੇ ਉਦੋਂ ਬਾਹਰੋਂ ਘਲਾਏ ਸੀ ਤੇ ਮੈਂ ਜਦੋਂ ਵਿਆਹ ਵਾਲਾ ਦਿਨ ਨਹੀਂ ਸੀ, ਉਦੋਂ ਮੈਂ ਨਾਲ ਲੈ ਆਈ ਸੀ। ਮੈਨੂੰ ਬੜਾ ਸ਼ੌਂਕ ਜਿਹਾ ਵਾ ਗਾਣੇ ਸੁਣਨ ਦਾ। ਉਹ ਜਦੋਂ ਜਾਂਦੀ ਹੁੰਦੀ ਆ ਨਾ ਮੱਝਾਂ ਮੁੱਝਾਂ ਵੱਲ ਤੇ ਮੈਂ ਲਾ ਲੈਣੀ ਹੁੰਦੀ ਆ। ਤੇ ਤੁਹਾਨੂੰ ਨਾਲੇ ਕੀ ਹੋਣ ਦਿਆ ਵਾ ਇਹਦੇ ਵਿੱਚ? ਕਦੀ ਤੂੰ ਬਿੰਦੀ ਇੱਥੇ ਲਾਈ ਆ, ਸਾਰਾ ਟੱਬਰ ਨਹੀਂ ਮੈਨੂੰ ਜੀਣ ਦਿੰਦੇ ਕਿਤੇ, ਹੱਦ ਹੀ ਕਰੀ ਜਾਂਦੇ ਸਾਰੇ। ਜੇ ਸੁੱਤੀ ਸੀ ਮਹਾਂ ਤੇ ਆ ਕੇ ਤੇ ਤੁਸੀਂ ਉਠਾਲਤਾ ਵਾ, ਉਹ ਗੱਲ ਹੀ।
ਤੇ ਸੌਂ ਜਾ, ਸ਼ਾਮਾਂ ਦੇ 4:30 ਹੋ ਗਏ ਆ ਤੇ ਭਾਬੀ ਨੇ ਚਾਹ ਵੀ ਬਣਾਈ ਆ। ਤੇਰਾ ਫਰਜ਼ ਬਣਦਾ ਸੀ ਵੀ ਉੱਠ ਕੇ ਮੈਂ ਚਾਹ ਪਿਆਲਾਂ ਸਾਰਿਆਂ ਨੂੰ ਬਣਾ ਕੇ।
ਮੇਰੀ ਬਣਾਈ ਉਦਾਂ ਹੀ ਪਸੰਦ ਨਹੀਂ ਆਉਂਦੀ ਕਿਸੇ ਨੂੰ। ਕਿਸੇ ਨੇ ਕਹਿਣਾ ਸੀ ਖੰਡ ਵੱਧ ਪਾਤੀ ਆ, ਕਿਸੇ ਨੇ ਕਹਿਣਾ ਸੀ ਪੱਤੀ ਵੱਧ ਪਾਤੀ ਆ।
ਤੇ ਚੱਜ ਨਾਲ ਬਣਾਏ ਤੇ ਫੇਰ ਹੀ ਪਸੰਦ ਆਵੇ। ਉਹ ਜਿੱਥੋਂ ਨਹੀਂ ਪਤਾ ਲੱਗਦਾ ਹੁੰਦਾ ਉਹਨਾਂ ਨੂੰ ਪੁੱਛ ਲਿਆ ਕਰ ਕਿ ਤੇਰੇ ਉਹ ਤਰਲੇ ਮਾਰਨ ਆਣ ਕੇ।
ਆ ਕੇ ਤੇ ਤੂੰ ਵੀ ਮੇਰੇ ਦੁਆਲੇ ਹੋ ਜਾ ਕਰ ਚੰਗਾ, ਬਾਕੀ ਤੇ ਸਾਰਿਆਂ ਨੇ ਹੋਣਾ ਹੀ ਹੋਣਾ ਵਾ।
ਜਾ ਪਾਣੀ ਲਿਆ ਗਲਾਸ ਚ ਪਾ ਕੇ, ਪੀਣਾ ਵਾ ਮੈਂ।
ਨਾਲੇ ਮੇਰੀ ਗੱਲ ਸੁਣੋ, ਨਾਲੇ ਤੂੰ ਸ਼ਹਿਰ ਗਿਆ ਸੀ ਤੇ ਕੀ ਲਿਆ ਮੇਰੇ ਲਈ ਖਾਣ ਲਈ?
ਤੂੰ ਗਿਆ ਕੀ ਹੁੰਦਾ ਵਾ? ਚੱਜ ਨਾਲ ਨਹੀਂ ਬੋਲਿਆ ਜਾਂਦਾ।
ਹੋਰ ਕਿੱਦਾਂ ਬੋਲੀਦਾ ਵਾ ਮੈਨੂੰ ਦੱਸ ਦੋ।
ਉਹ ਕਿਤੇ ਬਾਹਰ ਨਾ ਇਦਾਂ ਬੋਲਦੀ ਚੰਗਾ, ਸਾਰਿਆਂ ਨੂੰ ਜੀ ਕਹਿ ਕੇ ਬੁਲਾਈਦਾ ਹੋਈਦਾ ਵਾ।
ਮੈਂ ਤਾਂ ਇਦਾਂ ਹੀ ਬੋਲਦੀ ਆ। ਨਾ ਤੁਹਾਨੂੰ ਮੇਰੀ ਬੋਲੀ ਸਮਝ ਆਉਂਦੀ ਆ, ਨਾ ਤੁਹਾਨੂੰ ਮੇਰਾ ਕੰਮ ਕੀਤਾ ਪਸੰਦ ਆਉਂਦਾ ਵਾ। ਪਤਾ ਨਹੀਂ ਕਿੱਦਾਂ ਦੇ ਆ ਤੁਸੀਂ।
ਤੇਰੇ ਦਿਮਾਗ 'ਚ ਨਾ ਡੰਗਰ ਤੇ ਗੋਹਾ ਹੀ ਆ ਕੱਲਾ, ਜਿਹੜੇ ਅਸੀਂ ਤੁਰੇ ਫਿਰਨੇ ਇਹ ਨਹੀਂ ਤੈਨੂੰ ਲੱਭਦੇ। ਤੇ ਤੈਨੂੰ ਉੱਥੇ ਨਾ ਕਮਰਾ ਪਾ ਦਈਏ ਇੱਕ ਹਵੇਲੀ।
ਪਾ ਦੋ।
ਜਾ, ਜਾ ਕੇ ਤੇ ਪਾਣੀ ਲਿਆ ਘੁੱਟ। ਪਾ ਦੋ ਇੱਥੇ।
ਬਸ ਲੜਨ ਆ ਜਾਣਾ ਹੁੰਦਾ ਵਾ। ਹਲੇ ਸਗੋਂ ਮੈਂ ਕੋਈ ਗੱਲ ਨਹੀਂ ਕੋਈ ਕਰਦੀ, ਕਦੀ ਜਵਾਬ ਨਹੀਂ ਦਿੰਦੀ, ਤਾਂ ਵੀ ਮੇਰੇ ਨਾਲ ਇਦਾਂ ਕਰਦੇ ਆ।
ਮੈਂ ਕਹਿਣਾ ਪਾਣੀ ਲਿਆ ਘੁੱਟ ਜਾ ਕੇ, ਜਾ। ਤੇ ਜਾ ਜਿਹੜਾ ਕੰਮ ਧੰਦਾ ਕਰਨ ਵਾਲਾ ਜਾ ਰਸੋਈ ਚ ਕਰਾ ਨਾਲ।
ਪਹਿਲਾਂ ਮੈਨੂੰ ਦੱਸੋ ਖਾਣ ਨੂੰ ਕੀ ਲਿਆਏ, ਮੈਨੂੰ ਦਿਓ ਪਹਿਲਾਂ।
ਉਹ ਖਾਣ ਨੂੰ ਲਿਆਂਦਾ ਵਾ ਸਭ ਕੁਝ, ਉੱਥੇ ਪਿਆ ਈ ਉਹ ਫਰਿੱਜ 'ਚ, ਭਾਬੀ ਨੂੰ ਫੜਾਇਆ ਮੈਂ, ਉੱਥੇ ਪਿਆ ਹੋਣਾ ਵਾ।
ਨਹੀਂ, ਲਿਫਾਫਾ ਤੂੰ ਭਾਬੀ ਨੂੰ ਫੜਾਤਾ ਵਾ ਤੇ ਮੈਨੂੰ ਨਹੀਂ ਲਿਆ ਕੇ ਇੱਥੇ ਫੜਾ ਸਕਦੇ? ਇੱਥੇ ਆਪਣੇ ਅੰਦਰ ਅਲਮਾਰੀ 'ਚ ਰੱਖ ਲੈਣਾ ਸੀ।
ਓਏ ਆਪ ਤੇ ਤੂੰ ਲੰਮੀਆਂ ਤਾਣ ਕੇ ਸੁੱਤੀ ਸੀ।
ਐਵੇਂ ਹੀ ਸੁੱਤੀ ਸੀ ਇੱਥੇ। ਹੁਣ ਵੀ ਤੇ ਆ ਕੇ ਠਾਲਿਆ ਹੀ ਆ, ਉਦੋਂ ਹੀ ਠਾਲ ਦੇਣਾ ਸੀ ਮੈਨੂੰ ਆ ਕੇ।
ਉਹ ਮੇਰੀ ਗੱਲ ਸੁਣ, ਜਿਹੜੀ ਚੀਜ਼ ਲਿਆਂਦੀ ਆ ਨਾ, ਅਸੀਂ ਇਕੱਠੇ ਬਹਿ ਕੇ ਖਾਂਦੇ ਆ, ਠੀਕ ਆ ਨਾ? ਕਿਤੇ ਕੱਲੀ ਨਾ ਪ੍ਰਧਾਨ ਬਣ ਕੇ ਖਾਣ ਡੈ ਪਈ। ਜੋ ਸ਼ਾਮਾਂ ਨੂੰ ਬੈਠਾਂਗੇ ਨਾ, ਉਦੋਂ ਖਾਵਾਂਗੇ ਸਾਰੇ ਜਣੇ।
ਆ ਪਤਾ ਨਹੀਂ ਕਿੱਦਾਂ ਦੇ ਤੁਹਾਡੇ ਰਿਵਾਜ ਵਾ, ਤੁਹਾਨੂੰ ਹੀ ਪਤਾ ਹੋਊਗਾ।
ਪਾਣੀ ਲੈ ਆਈ ਹੁਣ ਘੁੱਟ।
ਲਿਆਉਣੀ ਆ।